ਕਮੈਨ।
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸਾਧੂ ਸਿੰਘ ਧਰਮਸੋਤ ਜਿੰਦਾਬਾਦ, ਕਾਂਗਰਸ ਪਾਰਟੀ।
ਆਪਣੇ ਦਰਮਿਆਨ ਪਹੁੰਚ ਚੁੱਕੇ ਨੇ। ਆਪਾਂ ਨੇ ਇਹਨਾਂ ਦੇ ਵੱਡੇ ਜੋ ਵਿਚਾਰ ਨੇ ਉਹ ਲੈਣੇ ਨੇ। ਇਹਨਾਂ ਦੇ ਵਿਚਾਰ ਆਪਾਂ ਸੁਣਨੇ ਨੇ। ਜਿਹੜੇ ਪਹੁੰਚੇ ਸਾਰਿਆਂ ਦਾ ਧੰਨਵਾਦ। ਹੁਣ ਮੈਂ ਇਹ ਸਾਹਿਬ ਜੋ ਤੁਹਾਡੇ ਦਰਮਿਆਨ
ਵਿੱਚ ਉੱਠਿਆ ਹੋਇਆ ਨੌਜਵਾਨ ਸਾਥੀ, ਨੌਜਵਾਨ ਬੱਚਾ, ਜਿਹਨੇ ਬੜੀ ਮਿਹਨਤ ਕਰਕੇ ਯੂਥ ਕਾਂਗਰਸ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ।
ਸੁਣਾਉਂਦੇ ਸੀ, ਸਟੇਜਾਂ ਤੇ ਗਾਣੇ ਗਾਉਂਦੇ ਸੀ, ਉਹੀ ਕੰਮ ਇਹਨਾਂ ਦਾ ਅੱਜ ਫੜਿਆ ਹੋਇਆ। ਜਿਵੇਂ ਨਾ ਕੋਈ ਪਹਿਲਾਂ ਪੇਪਰਾਂ ਤੋਂ ਪਹਿਲਾਂ ਬੱਚੇ ਤਿਆਰੀ ਕਰਨ ਲੱਗ ਜਾਂਦੇ ਨੇ ਪੜ੍ਹਾਈ ਦੇ ਵੀ ਸਾਡੇ ਮੂਹਰੇ।
ਕਾਂਗਰਸ ਪਾਰਟੀ ਜਿੰਦਾਬਾਦ। ਕੋਈ ਸਵਾਲ ਨਹੀਂ ਆਇਆ, ਮਗਰਲੇ ਵੀ ਹੱਥ ਖੜੇ ਕਰੋ ਤਾਂ ਜੋ ਪਤਾ ਲੱਗੇ ਕਿ ਥੂਹੀ ਦੇ ਵਿੱਚ ਜਿਹੜਾ ਚੋਣ ਜਲਸਾ ਸਰਦਾਰ ਸਾਹਿਬ ਸਰਦਾਰ ਸਾਹਿਬ
ਦੇਖ ਰਹੇ ਹੋ, ਐਟ ਟਾਈਮ ਮੀਟਿੰਗ ਹੁੰਦੀ ਹੈ, ਸਾਰਾ ਹੀ ਪਿੰਡ, ਮਾਵਾਂ, ਭੈਣਾਂ, ਬੱਚੀਆਂ, ਬਜ਼ੁਰਗ, ਨੌਜਵਾਨ, ਸਾਰਾ ਪਿੰਡ ਇਕੱਠਾ ਹੋਇਆ ਬੈਠਾ ਹੈ। ਆਰੇ ਸਾਡੇ ਚੀਕੂ ਦਾ ਸਰਪੰਚੀ ਤੌਰ ਤੇ ਜਿਹੜਾ ਕੰਮ ਸਾਡੀ ਸਰਕਾਰ 'ਚ ਉਹ ਬੋਲਦਾ ਕੰਮ, ਲੋਕ ਪਿਆਰ ਕਰਦੇ ਨੇ ਔਰ ਮੈਂ ਸਮਝਦਾ ਕਿ ਐਡਾ ਵੱਡਾ ਪਿਆਰ ਕਾਂਗਰਸ ਪਾਰਟੀ ਨੂੰ ਮਿਲ ਰਿਹਾ ਹੈ ਤੇ ਬਹੁਤ ਵੱਡੀ ਜਿੱਤ ਹੋਏਗੀ।
ਕਿਸ ਤਰ੍ਹਾਂ ਲੱਗ ਰਿਹਾ ਸਤਾਰਾਂ ਦਾ ਨਤੀਜਾ ਜਿਹੜਾ?
ਆ ਧਾਨਾਂ ਦਾ ਪਿੰਡ ਪਰਾਲੀ ਤੋਂ ਪਤਾ ਲੱਗ ਜਾਂਦਾ ਹੈ ਤੇ ਆ ਹੁਣ ਪਤਾ ਲੱਗੇਗਾ ਕਿ ਆਉਣ ਵਾਲੀ ਸਰਕਾਰ ਕਿਹਦੀ ਹੈ ਤੇ ਆ ਸਤਾਰਾਂ ਤਰੀਕ ਨੂੰ ਲੋਕ ਦੱਸ ਦੇਣਗੇ।
ਤੁਸੀਂ ਖੁਦ ਰਿਜ਼ਲਟ ਦੇ ਵਿੱਚ ਬੈਠੋਗੇ ਜਦੋਂ ਰਿਜ਼ਲਟ ਅਨਾਉਂਸ ਹੋਣਗੇ?
ਨਹੀਂ, ਮੈਂ ਵਿੱਚ ਥੋੜੀ ਬੈਠੂੰਗਾ, ਮੈਂ ਬੈਠ ਕੇ ਸੁਣੂਗਾ ਨਾ। ਮੈਂ ਹੁਣ ਜਾ ਕੇ ਕਿਤੇ ਧੱਕਾ ਕਰਨਾ, ਜਦ ਮੇਰਾ ਉੱਥੇ ਕੋਈ ਕੰਮ ਹੀ ਨਹੀਂ ਹੈ ਵਿੱਚ ਬੈਠਣ ਦਾ, ਤੇ ਜਿਹੜੇ ਸਾਡੇ ਬੰਦੇ ਪੁਆਇੰਟ ਕੀਤੇ ਹੋਣਗੇ ਉਹ ਜਾਣਗੇ।
ਧੰਨਵਾਦ ਜੀ।
ਮੰਤਰੀ ਸਾਹਿਬ ਦੀ ਦੇਣ ਆ ਜੀ। ਪਹਿਲਾਂ ਇਹਨਾਂ ਨੇ ਬਹੁਤ ਕੰਮ ਕਰਾਏ ਨਗਰ ਦੇ ਵਿੱਚ। ਉਹ ਕੰਮਾਂ ਨੂੰ ਦੇਖਦੇ ਹੋਏ ਜੀ ਅੱਜ ਲੋਕਾਂ ਨੇ ਝਾੜੂ ਤੋਂ ਦਿਲ ਅੱਕ ਗਿਆ ਤੇ ਆਹ ਸਾਰੀਆਂ ਗਲੀਆਂ ਨਾਲੀਆਂ ਪੱਕੀਆਂ ਕਰਾਈਆਂ ਜੀ, ਲਾਈਟਾਂ ਲਵਾਈਆਂ, ਸੀਵਰੇਜ ਪਿਆ, ਪੰਚਾਇਤ ਘਰ ਬਣੇ, ਸੜਕ ਬਣਾਈ ਮਹਿਸ ਤੋਂ ਥੂਹੀ ਤੱਕ ਜੀ। ਬੱਚੇ ਬਹੁਤ ਔਖੇ ਹੁੰਦੇ ਸੀਗੇ, ਉਹਨਾਂ ਕਰਕੇ ਜੀ ਸਾਰੇ ਸਹਿਯੋਗ ਦੇ ਰਹੇ ਨੇ ਜੀ ਪੂਰੇ। ਤੇ ਮੈਨੂੰ ਉਮੀਦ ਆ ਜੀ, ਜਿਹੜੇ ਹਿਸਾਬ ਨਾਲ ਸਾਡੇ ਭਰਾ ਇਕੱਠ ਕਰਕੇ ਜਾਂ ਸਾਡੀ ਮਦਦ ਕਰ ਰਹੇ ਨੇ, ਵਧੀਆ ਲੀਡ ਦੇ ਨਾਲ ਅਸੀਂ ਪਾਰਟੀ ਦੀ ਝੋਲੀ ਸੀਟ ਪਾਵਾਂਗੇ ਜੀ।
ਧੰਨਵਾਦ।